ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਦਾ ਪ੍ਰਸੰਗ Param Paras ਵਿੱਚੋਂ ਹੈ, ਸੋ ਧਿਆਨ ਨਾਲ ਸਰਵਣ ਕਰਨਾ ਜੀ। Hun Tau Sharnagat ਆਏ। ਮੀਰੀ ਪੀਰੀ ਦੇ ਵਿਲੱਖਣ ਸੁਮੇਲ ਦੇ ਰਚਈਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦੂਰ ਅੰਦੇਸ਼ੀ ਸੋਚ ਵਿੱਚੋਂ ਸ੍ਰੀ ਅਕਾਲ ਤਖਤ ਸਾਹਿਬ ਅਕਾਲ ਬੁੰਗਾ ਰੂਪੀ ਅਜਿਹੇ ਸਿਧਾਂਤ ਦੀ ਉਤਪਤੀ ਹੋ ਚੁੱਕੀ ਹੈ, ਜੋ ਸੱਚੇ ਧਰਮ ਦੇ ਪਾਂਧਿਆਂ ਨੂੰ ਇੱਕ ਸੂਤਰ ਵਿੱਚ ਪਰੋ ਸਕਦਾ ਹੈ ਔਰ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਦੇ ਲਈ ਲੋੜੀਂਦੇ ਅਤਿ ਆਧੁਨਿਕ ਅਤੇ ਜ਼ਰੂਰੀ ਹਥਿਆਰ ਏਕਤਾ ਨੂੰ ਸੱਚੇ ਧਰਮੀਆਂ ਦੇ ਤਰਕਸ਼ ਵਿੱਚ ਪਵਾ ਸਕਦਾ ਹੈ, ਜਿਸ ਦੀ ਹੋਂਦ ਵਿੱਚ ਸੰਸਾਰ ਦੀ ਕਿਸੇ ਵੀ ਜ਼ਾਲਮ ਸ਼ਕਤੀ ਦਾ ਸੱਚ ਦਰਵੇਸ਼ਾਂ ਅੱਗੇ ਟਿਕਣਾ ਮੁਸ਼ਕਲ ਹੋ ਜਾਵੇਗਾ। ਸਤਿਗੁਰ ਜੀ ਦੀ ਇਸ ਦੂਰ ਅੰਦੇਸ਼ੀ ਸੋਚ ਨੂੰ ਪਤਾ ਨਹੀਂ ਸਿੱਖ ਸਮਝ ਸਕੇ ਕਿ ਨਾ, ਪਰ ਜ਼ਾਲਮ ਹਕੂਮਤਾਂ ਨੇ ਇਸ ਦੀ ਸ਼ਕਤੀ ਨੂੰ ਚੰਗੀ ਤਰ੍ਹਾਂ ਸਮਝ ਲਿਆ ਸੀ। ਇਹੀ ਕਾਰਨ ਹੈ ਕਿ ਇਸ ਦੀ ਹੋਂਦ ਤੋਂ ਥਰਥਰਾਈਆਂ ਹੋਈਆਂ ਜ਼ਾਲਮ ਹਕੂਮਤਾਂ ਨੇ ਐਨ ਇਸ ਦੀ ਹੋਂਦ ਦੇ ਆਰੰਭ ਤੋਂ ਹੀ ਇਸ ਨੂੰ ਕਿਸੇ ਨਾ ਕਿਸੇ ਢੰਗ ਨਾਲ ਮਲੀਆਮੇਟ ਕਰਨ ਦੀਆਂ ਕੋਸ਼ਿਸ਼ਾਂ ਆਰੰਭ ਕਰ ਦਿੱਤੀਆਂ ਸਨ, ਜੋ ਕਿ ਅੱਜ ਤੱਕ ਜਾਰੀ ਹਨ। ਪਹਿਲਾਂ ਤਾਂ ਸਿਰਫ ਇਸ ਦੀ ਇਮਾਰਤ ਨੂੰ ਹੀ ਢਾਉਣ ਦੇ ਯਤਨ ਹੁੰਦੇ ਰਹੇ ਹਨ, ਪਰ ਹੁਣ ਤਾਂ ਚਾਣਕਿਆ ਨੀਤੀ ਅਧੀਨ ਇਸ ਦੀ ਇਮਾਰਤ ਨੂੰ ਜਿਉਂ ਦਾ ਤਿਉਂ ਰੱਖਦੇ ਹੋਏ ਪਿਛਲੇ ਪਾਸਿਓਂ ਇਸ ਉੱਪਰ ਸਿੱਖ ਸਰੂਪ ਵਿੱਚ ਦਿਖਣ ਵਾਲੇ ਸ਼ਾਤਰਾਂ ਦਾ ਕਬਜ਼ਾ ਕਰਵਾ ਕੇ ਇਸ ਦੇ ਸਿਧਾਂਤ ਨੂੰ ਮਲੀਆਮੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਹੋਰ ਵੀ ਖਤਰਨਾਕ ਹੈ। ਸੱਚੇ ਧਰਮੀਆਂ ਨੂੰ ਜਿੰਨੀ ਛੇਤੀ ਹੋ ਸਕੇ ਜ਼ਾਲਮ ਹਕੂਮਤ ਦੀ ਇਸ ਲੂੰਬੜ ਚਾਲ ਨੂੰ ਸਮਝ ਲੈਣਾ ਚਾਹੀਦਾ ਹੈ ਔਰ ਰਲ ਕੇ ਅਕਾਲ ਤਖਤ ਰੂਪੀ ਇਸ ਸਿਧਾਂਤ ਪ੍ਰਿੰਸੀਪਲ ਆਫ ਯੂਨਿਟੀ ਨੂੰ ਬਚਾਉਣ ਦੀਆਂ ਤਦਬੀਰਾਂ ਸੋਚਣੀਆਂ ਆਰੰਭ ਕਰ ਦੇਣੀਆਂ ਚਾਹੀਦੀਆਂ ਹਨ। ਕੇਵਲ ਤਾਂ ਹੀ ਇਸ ਸੱਚੇ ਧਰਮ ਮਾਰਗ ਨੂੰ ਵੱਡੀ ਪੱਧਰ ਤੇ ਮਾਨਵਤਾ ਦੀ ਭਲਾਈ ਲਈ ਵਰਤਿਆ ਜਾ ਸਕੇਗਾ, ਨਹੀਂ ਤਾਂ ਜ਼ਾਲਮ ਹਕੂਮਤ ਨੇ ਇਸ ਅਸਥਾਨ ਨੂੰ ਸੱਚੇ ਧਰਮੀਆਂ। ਪਰ ਜੇ ਇਸ ਦੀ ਦੀਰਘ ਵਿਚਾਰ ਕੀਤੀ ਜਾਏ ਕਿ ਸਤਿਗੁਰ ਜੀ ਗਵਾਲੀਅਰ ਜਾਣ ਲਈ ਕਿਉਂ ਮੰਨ ਗਏ, ਜਦ ਕਿ ਉਹ ਆਪਣੀ ਫੌਜ ਸਮੇਤ ਦਿੱਲੀ ਗਏ ਸਨ ਔਰ ਮੁਗਲਾਂ ਨੂੰ ਲੋਹੇ ਦੀ ਧਾਰ ਦਾ ਸਵਾਦ ਵੀ ਚੰਗੇ ਤਰ੍ਹਾਂ ਚਖਾ ਸਕਦੇ ਸਨ, ਤਾਂ ਇਸ ਦੇ ਪਿੱਛੇ ਪਰਉਪਕਾਰ ਦੀ ਇੱਕ ਗਹਿਰੀ ਰਮਜ਼ ਨਜ਼ਰੀਂ ਆਵੇਗੀ, ਦਰਅਸਲ ਸਤਿਗੁਰ ਜੀ ਨੂੰ ਇਹ ਖਬਰ ਸੀ ਕਿ ਗਵਾਲੀਅਰ ਦੇ ਕਿਲ੍ਹੇ ਵਿੱਚ ਅਜਿਹੇ ਬੇਕਸੂਰ ਰਾਜਿਆਂ ਔਰ ਅਮੀਰਾਂ ਨੂੰ ਕੈਦ ਕਰਕੇ ਰੱਖਿਆ ਗਿਆ ਹੈ, ਜਿਨ੍ਹਾਂ ਉੱਪਰ ਹਕੂਮਤ ਨੂੰ ਜ਼ਰਾ ਜਿੰਨਾ ਵੀ ਵਿਰੋਧ ਦਾ ਸ਼ੱਕ ਸੀ। ਸੋ ਇਹਨਾਂ ਬੇਕਸੂਰਾਂ ਨੂੰ ਮਨ ਤਨ ਦੀ ਆਜ਼ਾਦੀ ਦਿਵਾਉਣ ਲਈ ਔਰ ਪ੍ਰੇਮੀਆਂ ਦੀਆਂ ਪ੍ਰੇਮ ਜੋਦੜੀਆਂ ਨੂੰ ਥਾਂਇ ਪਾਉਣ ਲਈ ਬੰਦੀ ਛੋੜ ਸਤਿਗੁਰ ਜੀ ਆਪ ਬੰਦੀ ਬਣ ਗਵਾਲੀਅਰ ਦੇ ਕਿਲ੍ਹੇ ਜਾ ਪਹੁੰਚੇ। ਗਵਾਲੀਅਰ ਦੇ ਕਿਲ੍ਹੇ ਦੇ ਉਸ ਪਾਸੋਂ, ਜਿੱਥੇ ਕਿ ਇਸ ਕਿਲ੍ਹੇ ਦੇ ਮੁਲਾਜ਼ਮਾਂ ਦੇ ਘਰ ਹਨ, ਇੱਕ ਘਰ ਵਿੱਚੋਂ ਬੜੀ ਹੀ ਹਿਰਦੇ ਵੇਦਨੀ ਔਰ ਦਰਦ ਭਰੀ ਆਵਾਜ਼ ਕੰਨੀਂ ਪੈ ਰਹੀ ਹੈ। ਕੋਈ ਪਿਆਰੀ ਰੂਹ ਅਰਦਾਸ ਵਿੱਚ ਇਸ ਤਰ੍ਹਾਂ ਖੁੱਭ ਰਹੀ ਹੈ ਕਿ ਆਪ ਵੀ ਅਰਦਾਸ ਦਾ ਹੀ ਰੂਪ ਹੋ ਰਹੀ ਹੈ ਔਰ ਛਮਾ ਛਮ ਵਗਦੇ ਅੱਥਰੂਆਂ ਦੇ ਨਾਲ ਆਪਣੇ ਇਸ਼ਟ ਅੱਗੇ ਕੁਝ ਇਸ ਤਰ੍ਹਾਂ ਦੇ ਤਰਲੇ ਲੈ ਰਹੀ ਹੈ। ਹੇ ਦੀਨ ਬੰਧੂ ਜੀ, ਆਪ ਜੀ ਨੇ ਤਰਸ ਕਰਕੇ ਇਸ ਕਰਮਹੀਨ ਨੂੰ ਆਪਣੇ ਪਿਆਰ ਦੀ ਦਾਤ ਬਖਸ਼ੀ, ਆਪਣੀ ਗੁਰਬਾਣੀ ਰੂਪੀ ਅੰਮ੍ਰਿਤ ਦੀ ਦਾਤ ਝੋਲੀ ਪਾਈ, ਜਿਸ ਦਾ ਸਵਾਦ ਨਿਤ ਨਵੇਂ ਅੰਮ੍ਰਿਤ ਕੂੰਟਾਂ ਦੇ ਡੋਬੇ ਦਿਵਾਉਂਦਾ ਹੈ। ਪਰ ਦਾਤਾ ਜੀ, ਆਪਣੀ ਕਰਮਗਤ ਕਾਰਨ ਪਤੀ ਜੀ ਇਸ ਸਭ ਤੋਂ ਸੱਖਣੇ ਹਨ, ਇਸ ਅੰਮ੍ਰਿਤ ਕੁੰਟ ਤੋਂ ਵਾਂਝੇ ਹਨ। ਤਰਸ ਕਰੋ ਜੀ ਕਿ ਪਤੀ ਜੀ ਦਾ ਪੱਥਰ ਦਿਲ ਵੀ ਪੰਘਰੇ ਕਿਵੇਂ ਦਾਤਾ ਜੀ, ਉਹਨਾਂ ਨੂੰ ਵੀ ਆਪ ਪਿਆਰੇ ਲੱਗੋ, ਇਸ ਅੰਮ੍ਰਿਤ ਬਾਣੀ ਦਾ ਸਵਾਦ ਚੱਖਣ ਨੂੰ ਮਿਲੇ। ਆਪਣੇ ਸੇਵਕ ਕੋ ਕਬਹੂ ਨਾ ਬਿਸਾਰੋ, ਉਰ ਲਾਗੋ ਸੁਆਮੀ ਪ੍ਰਭ ਮੇਰੇ, ਪੂਰਬ ਪ੍ਰੀਤ ਗੋਬਿੰਦ ਵਿਚਾਰੋ। ਰਹਾਉ। ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ, ਹਮਰੇ ਦੋਖ ਹਿਰਦੈ ਮਤ ਧਾਰੋ। ਜੀਵਨ ਪ੍ਰਾਨ ਹਰ ਧਨ ਸੁਖ ਤੁਮ ਹੀ, ਹਉਮੈ ਪਟਲ ਕਿਰਪਾ ਕਰ ਜਾਰੋ। ਜਲ ਵਿਹੂਣ ਮੀਨ ਕਤ ਜੀਵਨ, ਦੂਧ ਬਿਨਾ ਰਹਿਨ ਕਤ ਬਾਰੋ। ਜਨ ਨਾਨਕ ਪਿਆਸ ਚਰਨ ਕਮਲਨ ਕੀ, ਪੇਖ ਦਰਸ ਸੁਆਮੀ ਸੁਖ ਸਾਰੋ। ਇਸ ਤਰ੍ਹਾਂ ਦੀ ਹਿਰਦੈ ਵੇਦਨੀ ਅਰਦਾਸ ਕਰ ਜਦ ਇਹ ਪਿਆਰੀ ਰੂਹ ਪਿੱਛੇ ਮੁੜੀ ਤਾਂ ਕੀ ਦੇਖਦੀ ਹੈ ਕਿ ਪਤੀ ਜੀ ਦੀਵਾਰ ਦੇ ਨਾਲ ਅੱਖਾਂ ਬੰਦ ਕਰੀ ਖੜ੍ਹੇ ਹਨ ਔਰ ਪਤੀ ਜੀ ਦੇ ਪੱਥਰ ਦਿਲ ਦਾ ਪਥਰਾਓ ਸਾਰੇ ਦਾ ਸਾਰਾ ਨੈਣਾਂ ਥਾਣੀ ਪਿਘਲ ਪਿਘਲ ਕੇ ਨਿਕਲ ਰਿਹਾ ਹੈ। ਦੇਖਦੀ ਹੈ ਔਰ ਅਚੰਭਤ ਹੁੰਦੀ ਕਿਸੇ ਸਵਾਦ ਵਿੱਚ ਗਰਕ ਹੁੰਦੀ ਜਾਂਦੀ ਹੈ, ਕਿਉਂਕਿ ਅੱਜ ਜ਼ਿੰਦਗੀ ਦਾ ਇਹ ਪਹਿਲਾ ਦਿਨ ਹੈ ਕਿ ਇਸ ਨੇ ਪਤੀ ਜੀ ਨੂੰ ਇਸ ਤਰ੍ਹਾਂ ਜੁੜੇ ਹੋਏ ਔਰ ਉਹਨਾਂ ਦੇ ਨੈਣਾਂ ਨੂੰ ਤਰ ਹੁੰਦੇ ਹੋਏ ਦੇਖਿਆ ਹੈ।
ਅਜੇ ਕੁਝ ਪੁੱਛਣਾ ਚਾਹੁੰਦੀ ਹੀ ਸੀ ਕਿ ਪਤੀ ਜੀ ਦੇ ਨੈਣ ਖੁੱਲ੍ਹੇ, ਜਿਨ੍ਹਾਂ ਨੇ ਖੁੱਲ੍ਹ ਅਜ਼ਬ ਮਸਤੀ ਦੇ ਦੀਦਾਰ ਕਰਾਏ ਅਰ ਬੀਬਾ ਜੀ ਨੂੰ ਕਿਸੇ ਅਕਹਿ ਸੁਆਦ ਵਿੱਚ ਗਰਕ ਕਰ ਗਏ। ਬੀਬਾ ਜੀ ਅਚੰਭਤ ਹੁੰਦੇ ਹੋਏ, ਸੁਆਮੀ ਜੀ, ਇਹ ਰੰਗ! ਧੰਨ ਗੁਰੂ ਨਾਨਕ! ਕਿਸ ਤਰ੍ਹਾਂ ਕਿਰਪਾ! ਧੰਨ ਦਾਤਾ! ਇਹ ਸੁਣ ਕੇ ਹਰਿਦਾਸ, ਜੋ ਕਿ ਇਸ ਗਵਾਲੀਅਰ ਦੇ ਕਿਲ੍ਹੇ ਦਾ ਕਿਲ੍ਹੇਦਾਰ ਹੈ, ਦੇ ਹੱਥ ਜੁੜ ਗਏ ਅਰ ਕੰਬਦੀ ਜ਼ੁਬਾਨ ਬੋਲ ਉੱਠੀ, ਆਪ ਜੀ ਦੀਆਂ ਜੋਦੜੀਆਂ ਜਾ ਪਹੁੰਚੀਆਂ ਅਰਸ਼ਾਂ ਤੇ ਅਰ ਇਸ ਕਰਮਹੀਣ ਦੀ ਕਰਮਗਤ ਦੇ ਸੰਗਲਾਂ ਨੂੰ ਤੋੜ ਪਾਸ਼-ਪਾਸ਼ ਕਰ ਆਈਆਂ। ਮੈਨੂੰ ਬਖ਼ਸ਼ ਲੈਣਾ ਪ੍ਰਿਯ ਜੀ, ਮੈਂ ਹਮੇਸ਼ਾ ਆਪ ਜੀ ਨੂੰ ਇਸ ਇਲਾਹੀ ਇਸ਼ਕ ਤੋਂ ਤੋੜਨ ਦਾ ਅਪਰਾਧ ਕਰਦਾ ਰਿਹਾ ਹਾਂ। ਸੱਚ ਪ੍ਰਿਯ ਜੀ, ਆਪ ਜੀ ਦਾ ਇਸ਼ਕ ਸੱਚਾ ਹੈ, ਆਪ ਜੀ ਦੀ ਬੰਦਗੀ ਸੱਚੀ ਹੈ, ਆਪ ਜੀ ਦੀ ਲਗਨ ਸੱਚੀ ਹੈ, ਜੋ ਆਪ ਜੀ ਦੇ ਇਸ਼ਟ ਨੂੰ ਸਾਡੇ ਕਰਮਾਂ ਦੇ ਇਸ ਅਤਿ ਕਰੜੇ ਦੇਸ਼ ਖਿੱਚ ਲਿਆਈ ਹੈ। ਬੀਬਾ ਜੀ ਹੈਰਾਨੀ ਨਾਲ, ਹੈਂ, ਦਾਤਾ ਜੀ ਗਵਾਲੀਅਰ ਵਿੱਚ? ਹਰੀਦਾਸ, ਨਾ ਸਿਰਫ਼ ਗਵਾਲੀਅਰ ਵਿੱਚ, ਬਲਕਿ ਗਵਾਲੀਅਰ ਦੇ ਇਸ ਕਿਲ੍ਹੇ ਵਿੱਚ। ਬੀਬਾ ਜੀ ਅਕਹਿ ਰਸ ਵਿੱਚ ਮਗਨ ਹੁੰਦੇ ਹੋਏ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ! ਸੁਆਮੀ ਜੀ, ਇਹ ਸੱਚ ਹੈ ਜਾਂ ਸੁਪਨਾ? ਹਰਦਾਸ, ਇਹ ਸੁਪਨਾ ਨਹੀਂ, ਪਰਤੱਖ ਹੈ ਅਰ ਤੁਹਾਡੇ ਇਸ ਪੱਥਰ ਦਿਲ ਸਾਥੀ ਉੱਤੇ ਪੈ ਚੁੱਕੀਆਂ ਨੇ ਆਪ ਜੀ ਦੇ ਕਰਮਾਂ ਵਾਲੇ ਨੈਣਾਂ ਦੀਆਂ ਮਿਹਰ ਭਰੀਆਂ ਨਜ਼ਰਾਂ ਅਰ ਪੈਂਦਿਆਂ ਹੀ ਇਸ ਪੱਥਰ ਦਿਲ ਨੂੰ ਮੋਮ ਦਿਲ ਬਣਾ ਗਈਆਂ ਨੇ। ਬੀਬਾ ਜੀ, ਸ਼ੁਕਰ, ਸ਼ੁਕਰ! ਪਰ ਸੁਆਮੀ ਜੀ, ਦਾਤਾ ਜੀ ਇੱਥੇ ਕਿੱਦਾਂ? ਹਰਿਦਾਸ, ਪ੍ਰਿਯ ਜੀ, ਇਹ ਇੱਕ ਦੁੱਖ ਭਰੀ ਅਰ ਫਿਕਰਮੰਦ ਹੋਣ ਵਾਲੀ ਖ਼ਬਰ ਹੈ ਕਿ ਦਾਤਾ ਜੀ ਨੂੰ ਮੁਗ਼ਲ ਰਾਜ ਨੇ ਕਿਸੇ ਕਪਟ ਅਧੀਨ ਨਜ਼ਰ ਬੰਦ ਕਰਕੇ ਇੱਥੇ ਭੇਜਿਆ ਹੈ। ਇਸ ਦੀ ਮੈਨੂੰ ਚਿੰਤਾ ਹੋ ਰਹੀ ਹੈ। ਬੀਬਾ ਜੀ ਮੁਸਕਰਾ ਕੇ ਅਰ ਸਿਦਕ ਭਰੀ ਆਵਾਜ਼ ਵਿੱਚ, ਸੁਆਮੀ ਜੀ, ਜਿਹੜਾ ਸੱਚਖੰਡ ਤੋਂ ਆਇਆ ਹੀ ਕਰਮਗਤ ਵਿੱਚ ਜਕੜੇ ਜਗਤ ਜੀਵਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਕੱਟਣ ਵਾਸਤੇ ਹੈ, ਕੌਣ ਜੰਮਿਆ ਹੈ ਉਸ ਇਲਾਹੀ ਦਾਤੇ ਨੂੰ ਬੰਦੀ ਬਣਾਉਣ ਵਾਲਾ? ਬੇਫ਼ਿਕਰ ਹੋਵੋ, ਇਹ ਮੇਰੇ ਚੋਜੀ ਪ੍ਰੀਤਮ ਦਾ ਕੋਈ ਚੋਜ ਹੈ ਅਰ ਇਸ ਦਾ ਪਹਿਲਾ ਸਬੂਤ ਇਸ ਕਿਲ੍ਹੇ ਦੇ ਪੱਥਰ ਦਿਲ ਦਰੋਗਾ ਦੇ ਛੌੜਾਂ ਦਾ ਕੱਟੇ ਜਾਣਾ ਅਰ ਉਸ ਦਾ ਦਾਤਾ ਜੀ ਦੇ ਇਲਾਹੀ ਇਸ਼ਕ ਵਿੱਚ ਵਹਿ ਤੁਰਨਾ ਹੈ। ਜੋ ਹੋਏਗਾ ਸੋਹਣਾ ਹੋਏਗਾ, ਬਸ ਸਾਡੇ ਸਿਦਕ ਦੀ ਬੇੜੀ ਨਾ ਡੋਲੇ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਡੋਲ ਇੱਕ ਸਮਾਧੀ ਵਿੱਚ ਲੀਨ ਹੋਏ ਆਪਣੇ ਪ੍ਰੀਤਮ ਦੇ ਪ੍ਰੇਮ ਨੂੰ ਮਾਣ ਰਹੇ ਸਨ ਕਿ ਐਨੇ ਨੂੰ ਹਰਿਦਾਸ ਔਰ ਬੀਬਾ ਜੀ ਆ ਗਏ ਅਰ ਦਾਤਾ ਜੀ ਨੂੰ ਰਸ ਮਗਨ ਦੇਖ ਹੱਥ ਜੋੜ ਖੜ੍ਹ ਗਏ। ਕੁਝ ਦੇਰ ਬਾਅਦ ਦਾਤਾ ਜੀ ਦੇ ਰਸੀਲੇ ਨੈਣਾਂ ਨੇ ਖੁੱਲ੍ਹ ਦਰਸ਼ਨ ਦਿੱਤੇ ਅਰ ਸੁਭਾਗ ਜ਼ੁਬਾਨ ਤੋਂ ਉਚਾਰਨ ਹੋਇਆ, ਆਓ ਪਿਆਰਿਓ, ਕਿਸ ਤਰ੍ਹਾਂ ਆਉਣਾ ਹੋਇਆ? ਹਰਦਾਸ: ਦਾਤਾ ਜੀ, ਅੱਜ ਤੀਸਰਾ ਦਿਨ ਹੈ, ਆਪ ਜੀ ਨੇ ਅੰਨ ਗ੍ਰਹਿਣ ਨਹੀਂ ਕੀਤਾ। ਦਾਸ ਦੇ ਦਿਲ ਨੂੰ ਕੁਛ ਹੁੰਦਾ ਹੈ ਆਪ ਜੀ ਨੂੰ ਇਸ ਤਰ੍ਹਾਂ ਦੇਖ। ਜੋ ਅੰਨ ਗ੍ਰਹਿਣ ਕਰਦਾ ਹਾਂ, ਬਾਹਰ ਆਉਣ ਨੂੰ ਕਰਦਾ ਹੈ। ਕੱਲ੍ਹ ਦਾ ਤਾਂ ਪ੍ਰਿਆ ਜੀ ਨੇ ਵੀ ਅੰਨ ਤਿਆਗ ਦਿੱਤਾ ਹੈ। ਦਾਤਾ ਜੀ, ਤਰਸ ਕਰੋ ਜੀ, ਕਿਵੇਂ ਅੰਨ ਗ੍ਰਹਿਣ ਕਰੋ? ਸਤਿਗੁਰ ਜੀ: ਹਰਿਦਾਸ, ਇੱਥੇ ਜੋ ਬੇਕਸੂਰ ਬੰਦੀ ਵਿੱਚ ਹਨ, ਉਹਨਾਂ ਦੀ ਕੁਰਲਾਹਟ ਸਾਨੂੰ ਅੰਨ ਗ੍ਰਹਿਣ ਨਹੀਂ ਕਰਨ ਦੇਂਦੀ। ਹਰਿਦਾਸ: ਫਿਰ ਦਾਤਾ ਜੀ, ਹੁਕਮ ਕਰੋ, ਹੁਣੇ ਸਾਰੇ ਦੇ ਸਾਰੇ ਬੰਦੀ ਛੱਡ ਦਿੱਤੇ ਜਾਣ। ਦਾਸ ਹਕੂਮਤ ਦੀ ਹਰ ਸਜ਼ਾ ਸਹਿਣ ਨੂੰ ਤਿਆਰ ਹੈ। ਸਤਿਗੁਰ ਜੀ: ਇਸ ਤਰ੍ਹਾਂ ਜੇ ਤੁਸੀਂ ਇਹਨਾਂ ਨੂੰ ਛੱਡੋਗੇ ਤਾਂ ਹਕੂਮਤ ਇਹਨਾਂ ਨੂੰ ਫੇਰ ਕੈਦ ਕਰ ਲਵੇਗੀ ਤੇ ਜੋ ਆਪ ਨੂੰ ਸਜ਼ਾ ਮਿਲੇਗੀ ਉਹ ਵੱਖਰੀ। ਇਸ ਤਰ੍ਹਾਂ ਤਾਂ ਮਕਸਦ ਹੱਲ ਨਹੀਂ ਹੋਏਗਾ ਨਾ? ਹਰਿਦਾਸ: ਫਿਰ ਦਾਤਾ ਜੀ, ਜਿਸ ਤਰ੍ਹਾਂ ਆਪ ਜੀ ਹੁਕਮ ਕਰੋ। ਸਤਿਗੁਰ ਜੀ: ਪਹਿਲਾਂ ਤਾਂ ਜਿਸ ਕਰਮਗਤ ਅਧੀਨ ਇਹ ਇਸ ਬੰਦੀਖਾਨੇ ਵਿੱਚ ਆ ਪਏ ਹਨ, ਉਸ ਦਾ ਕੋਈ ਹੱਲ ਹੋਵੇ। ਇਸ ਦੇ ਲਈ ਜ਼ਰੂਰੀ ਹੈ ਕਿ ਇੱਥੇ ਦੋ ਵਕਤ ਦਾ ਦੀਵਾਨ ਸਜੇ ਤਾਂ ਜੋ ਨਾਮ ਬਾਣੀ ਦਾ ਪ੍ਰੇਮ ਇਹਨਾਂ ਨੂੰ ਪਵੇ, ਪੂਰਬਲੇ ਕ੍ਰਿਤ ਕਰਮ ਦੀ ਸਾਰ ਇਹਨਾਂ ਨੂੰ ਆਵੇ ਔਰ ਪਸ਼ਚਾਤਾਪ ਕਰ ਮਨ ਨਿਰਮਲ ਕਰਨ ਦੇ ਆਹਾਰ ਵਿੱਚ ਇਹ ਲੱਗ ਸਕਣ। ਦੂਸਰਾ, ਇਹਨਾਂ ਨੂੰ ਸਵੱਛ ਭੋਜਨ ਔਰ ਬਸਤਰ ਮਿਲਣ, ਕਿਲ੍ਹੇ ਵਿੱਚ ਹੀ ਖੁੱਲ੍ਹੀ ਹਵਾ ਵਿੱਚ ਫਿਰਨ ਨੂੰ ਮਿਲੇ ਤਾਂ ਜੋ ਦਬੇਲ ਹੋ ਮਰ ਚੁੱਕੀਆਂ ਇਹਨਾਂ ਦੀਆਂ ਰੂਹਾਂ ਵਿੱਚ ਵੀ ਕੁਝ ਜੀਵਨ ਰੌਂ ਫਿਰੇ। ਔਰ ਜੇ ਹੋ ਸਕੇ ਤਾਂ ਭਾਈ ਜੇਠੇ, ਭਾਈ ਪਿਰਾਣੇ ਨੂੰ ਸ਼ਹਿਰ ਕਿਰਤ ਲਈ ਭੇਜ ਦਿਆ ਕਰੋ ਤਾਂ ਜੋ ਉਹਨਾਂ ਦੀ ਧਰਮ ਦੀ ਕਿਰਤ ਕਮਾਈ ਦਾ ਅੰਨ ਗ੍ਰਹਿਣ ਕਰਨ ਨੂੰ ਮਿਲੇ। ਕਿਵੇਂ ਇਸ ਜ਼ੁਲਮ ਨਾਲ ਇਕੱਠੀ ਕੀਤੀ ਰਾਜ ਅੰਸ਼ ਦਾ ਅੰਨ ਗ੍ਰਹਿਣ ਨਾ ਕਰੀਏ? ਹਰਿਦਾਸ: ਸਤ ਬਚਨ ਦਾਤਾ ਜੀ।
ਇਸ ਤਰ੍ਹਾਂ ਹੀ ਹੋਵੇਗਾ। ਭਾਈ ਜੇਠੇ, ਭਾਈ ਪੁਰਾਣੇ ਨੂੰ ਤਾਂ ਹੁਣੇ ਹੀ ਸ਼ਹਿਰ ਵੱਲ ਤੋਰ ਦਿੰਦੇ ਹਾਂ ਤੇ ਦਾਤਾ ਜੀ, ਦੀਵਾਨ ਦੇ ਤੇ ਬਾਕੀ ਸਾਰੇ ਪ੍ਰਬੰਧ ਸ਼ਾਮ ਤੱਕ ਹੋ ਜਾਣਗੇ ਜੀ। ਤੇ ਦਾਤਾ ਜੀ, ਦੀਵਾਨ ਦੇ ਤੇ ਬਾਕੀ ਸਾਰੇ ਪ੍ਰਬੰਧ ਸ਼ਾਮ ਤੱਕ ਹੋ ਜਾਣਗੇ ਜੀ। ਬੀਬਾ ਜੀ ਵਗਦੇ ਅੱਥਰੂਆਂ ਦੇ ਨਾਲ, ਸ਼ੁਕਰ ਦਾਤਾ ਜੀ, ਸ਼ੁਕਰ। ਇਸ ਤਰ੍ਹਾਂ ਪਰਉਪਕਾਰੀ ਸਤਿਗੁਰ ਜੀ ਦੇ ਗਵਾਲੀਅਰ ਪਹੁੰਚਣ ਦੇ ਤਿੰਨ ਦਿਨਾਂ ਵਿੱਚ ਹੀ ਬੇਆਸ ਹੋ ਚੁੱਕੀਆਂ ਅਨੇਕਾਂ ਰੂਹਾਂ ਦੇ ਜੀਵਨ ਵਿੱਚ ਜਿਉਣ ਦੀ ਆਸ ਜਾਗ ਪਈ। ਸਵੇਰ ਸ਼ਾਮ ਦੇ ਦੀਵਾਨ ਸਜਦੇ ਹਨ। ਗੁਰਬਾਣੀ ਦਾ ਪ੍ਰਵਾਹ ਅਰ ਸਤਿਗੁਰ ਜੀ ਦੀ ਇਲਾਹੀ ਸੰਗਤ ਸਨੇ ਸਨੇ ਇਹਨਾਂ ਦੇ ਮਨਾਂ ਤੇ ਅਸਰ ਕਰ ਇਹਨਾਂ ਨੂੰ ਚੰਗੇ ਇਨਸਾਨ ਅਰ ਧਰਮੀ ਜੀਵਨ ਵਾਲੇ ਬਣਾ ਰਹੀ ਹੈ। ਆਪਣੀਆਂ ਕੀਤੀਆਂ ਵਧੀਕੀਆਂ ਜੋ ਕਰਮਗਤ ਬਣ ਕੇ ਸਾਹਮਣੇ ਆਈਆਂ ਹਨ ਦੀ ਸੋਝੀ ਪੈ ਚੁੱਕੀ ਹੈ ਅਰ ਮਨ ਪਸ਼ਚਾਤਾਪ ਵਿੱਚ ਆਇਆ ਹੁਣ ਕੁਰਲਾਉਂਦਾ ਹੈ ਕਿ ਜੇ ਹੁਣ ਮੌਕਾ ਮਿਲੇ ਤਾਂ ਪਰਜਾ ਦੇ ਦਾਸਰੇ ਹੋ ਕੇ ਉਹਨਾਂ ਦੀ ਸੇਵਾ ਕਰੀਏ, ਸਭ ਦਾ ਭਲਾ ਕਰੀਏ। ਨਿੱਤ ਦੇ ਦੀਵਾਨ ਤੋਂ ਬਾਅਦ ਉੱਚਾ ਹੋ ਰਿਹਾ ਮਨ ਭੰਵਰੇ ਦੇ ਕਮਲ ਤੇ ਆਸ਼ਿਕ ਹੋਣ ਵਾਂਗ ਇਹ ਵੀ ਸਤਿਗੁਰ ਜੀ ਦੇ ਆਸ਼ਿਕ ਬਣ ਚੁੱਕੇ ਹਨ। ਦਿੱਲੀ ਦੇ ਸ਼ਾਹੀ ਮਹਿਲ ਦੇ ਮਹਾਰਾਣੀ ਨੂਰ ਜਹਾਂ ਵਾਲੇ ਨਿੱਜ ਕਕਸ਼ ਵਿੱਚ ਪਥਰਾਈਆਂ ਅੱਖਾਂ ਨਾਲ ਮਹਾਰਾਣੀ ਕਿਸੇ ਗਹਿਰੀ ਸੋਚ ਵਿੱਚ ਡੁੱਬੀ ਬੈਠੀ ਹੈ ਕਿ ਐਨੇ ਨੂੰ ਇਸ ਦੀ ਨਿੱਜ ਦਾਸੀ ਜ਼ਹੀਨਾ ਨੇ ਆ ਦਸਤਕ ਦਿੱਤੀ। ਬੇਗਮ ਸਾਹਿਬਾ ਦਾ ਇਕਬਾਲ ਬੁਲੰਦ ਹੋਵੇ। ਨੂਰ ਜਹਾਂ: ਆ ਜ਼ਹੀਨਾ, ਇਸ ਉਦਾਸੀ ਦੇ ਆਲਮ ਵਿੱਚ, ਦੇ ਕੋਈ ਤੋਸ਼ਾ ਉਦਾਸੀਆਂ 'ਚੋਂ ਨਿਕਲਣ ਦਾ। ਜ਼ਹੀਨਾ: ਬੇਗਮ ਸਾਹਿਬਾ, ਤੋਸ਼ਾ ਨਹੀਂ, ਤੋਸ਼ਿਆਂ ਦਾ ਭੰਡਾਰ ਲੈ ਕੇ ਆਈ ਹਾਂ। ਨੂਰ ਜਹਾਂ: ਅੱਛਾ, ਅਜਿਹਾ ਕੀ ਲਿਆਈ ਹੈਂ? ਜ਼ਹੀਨਾ: ਆਪ ਜੀ ਦੇ ਮੁਰਸ਼ਦ ਸਾਈਂ ਮੀਆਂ ਮੀਰ ਜੀ ਦਿੱਲੀ ਆਏ ਹੋਏ ਹਨ। ਨੂਰ ਜਹਾਂ ਖੁਸ਼ੀ ਨਾਲ ਉਛਲ ਕੇ, ਸੱਚ ਜ਼ਹੀਨਾ? ਜ਼ਹੀਨਾ: ਬਿਲਕੁਲ ਪੱਕੀ ਖ਼ਬਰ ਹੈ ਜੀ, ਅਰ ਦਾਸੀ ਨੇ ਤਾਂ ਉਸ ਸਥਾਨ ਦਾ ਪਤਾ ਵੀ ਕਰਾ ਲਿਆ ਹੈ ਜਿੱਥੇ ਉਹ ਠਹਿਰੇ ਹੋਏ ਹਨ। ਨੂਰ ਜਹਾਂ: ਸ਼ਾਬਾਸ਼, ਜਿੰਨੀ ਜਲਦੀ ਹੋ ਸਕੇ ਉਹਨਾਂ ਤੋਂ ਮਿਲਣ ਦੀ ਇਜਾਜ਼ਤ ਲੈ ਲਵੋ। ਜਦੋਂ ਦਾ ਸ਼ਹਿਨਸ਼ਾਹ ਨੇ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਭੇਜਿਆ ਹੈ, ਸਾਡਾ ਦਿਲ ਬਹੁਤ ਖੁਸ਼ ਰਿਹਾ ਹੈ। ਇਉਂ ਜਾਪਦਾ ਹੈ ਕਿ ਕੋਈ ਕਿਆਮਤ ਬਰਪਾ ਹੋਣ ਵਾਲੀ ਹੈ। ਸਾਈਂ ਜੀ ਜ਼ਰੂਰ ਇਸ ਦਾ ਕੋਈ ਹੱਲ ਦੱਸਣਗੇ। ਜ਼ਹੀਨਾ: ਜਿੰਨੀ ਜਲਦੀ ਹੋ ਸਕੇ ਬੇਗਮ ਸਾਹਿਬਾ ਦੇ ਹੁਕਮ ਦੀ ਤਾਮੀਲ ਹੋਵੇਗੀ ਜੀ।
ਇਹ ਕਹਿ ਕੇ ਜ਼ਹੀਨਾ ਚਲੀ ਗਈ ਔਰ ਕੁਝ ਸਮੇਂ ਬਾਅਦ ਵਾਪਸ ਆਈ ਅਤੇ ਅਦਬ ਨਾਲ ਸਿਰ ਝੁਕਾ ਬੋਲੀ, "ਬੇਗਮ ਸਾਹਿਬਾ, ਸਾਈਂ ਮੀਆਂ ਮੀਰ ਜੀ ਤੋਂ ਇਜਾਜ਼ਤ ਲੈ ਲਈ ਹੈ। ਆਪ ਚਾਹੋ ਤਾਂ ਹੁਣੇ ਉਹਨਾਂ ਨੂੰ ਮਿਲਿਆ ਜਾ ਸਕਦਾ ਹੈ।" ਨੂਰ ਜਹਾਂ: ਤੇ ਫਿਰ ਠੀਕ ਹੈ, ਸਾਡੇ ਜਾਣ ਦੀ ਤਿਆਰੀ ਕਰੋ ਔਰ ਅਸੀਂ ਹੁਣੇ ਉਹਨਾਂ ਨੂੰ ਮਿਲਣ ਜਾਵਾਂਗੇ। ਪਿਆਰਿਓ, ਇਸ ਪ੍ਰਸੰਗ ਦਾ ਬਾਕੀ ਰਹਿੰਦਾ ਹਿੱਸਾ ਅਸੀਂ ਅਗਲੇ ਭਾਗ ਵਿੱਚ ਪੜ੍ਹਾਂਗੇ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।